ਪਾਤੜਾਂ ਉਪਮੰਡਲ ਦੇ ਪਿੰਡ ਗੁਲਾੜ ਦੇ ਵਿੱਚ ਇੱਕ ਔਰਤ ਵਿਆਹੁਤਾ ਔਰਤ ਵੱਲੋਂ, ਜਿਸਕੇ ਵਿਆਹ ਨੂੰ ਬਾਰਾਂ ਸਾਲ ਦੇ ਕਰੀਬ ਹੋ ਗਏ, ਦੋ ਬੱਚੇ ਵੀ, ਇੱਕ ਬੇਟਾ ਇੱਕ ਬੇਟੀ ਹੈ। ਕੋਈ ਪਤੀ ਪਤਨੀ ਦਾ ਆਪਸ ਵਿੱਚ ਤਕਰਾਰ ਹੋਇਆ ਜਿਹੜਾ ਦੱਸਿਆ ਹੈ, ਉਸਕੇ ਬਾਅਦ ਉਸਨੇ ਕੋਈ ਚੀਜ਼ ਖਾਧੀ ਹੈ ਜਿਹਦੇ ਨਾਲ ਉਸਕੀ ਮੌਤ ਹੋ ਗਈ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਜਿਹੜੇ ਮ੍ਰਿਤਕ ਲੜਕੀ ਹੈ ਉਸਕੇ ਪਿਤਾ ਦੇ ਬਿਆਨ ਦਰਜ ਕਰਕੇ ਕਥਿਤ ਆਰੋਪੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ ਔਰ ਮ੍ਰਿਤਕ ਦੀ ਡੈੱਡ ਬੋਡੀ ਦਾ ਪੋਸਟਮਾਰਟਮ ਸਮਾਣਾ ਕੇ ਸਰਕਾਰੀ ਹਸਪੀਟਲ ਵਿੱਚ ਕਰਵਾਇਆ ਜਾ ਰਿਹਾ ਪੁਲਿਸ ਵੱਲੋਂ। ਇਹ ਪੋਸਟਮਾਰਟਮ ਇੱਕ ਬੋਰਡ ਰਾਹੀਂ ਕਰਾਏਗੀ ਪੁਲਿਸ ਔਰ ਫਿਰ ਵਾਰਸਾਂ ਨੂੰ ਸੌਂਪੇਗੀ। ਲੇਕਿਨ ਅਸੀਂ ਜਦ ਉਸਕੇ ਪਤੀ ਕੇ ਪਕਸ਼ ਚਾਚੇ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਨਾਲ ਦੱਸਿਆ ਵੀ ਕੋਈ ਇਹਨਾਂ ਦਾ ਆਪਸ ਵਿੱਚ ਤਕਰਾਰ ਹੋਇਆ, ਲੇਕਿਨ ਅਸੀਂ ਪਹਿਲਾਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਦੱਸੀ। ਲੇਕਿਨ ਲ- ਪੇਕੇ ਪਰਿਵਾਰ ਵੱਲੋਂ ਦੋਸ਼ ਲਾਇਆ ਜਾ ਰਿਹਾ ਕਿ ਵੀ ਸਾਡੀ ਬੇਟੀ ਨੂੰ ਤੰਗ ਪਰੇਸ਼ਾਨ ਕਰਦਾ ਸੀ। ਹੁਣ ਸਾਰਾ ਜਾਂਚ ਦਾ ਵਿਸ਼ਾ ਹੈ।
ਅਮਨਦੀਪ ਕੌਰ ਜੀ, ਕਿਰਨਪਾਲ ਮੇਰੀ ਨਣਦ ਸੀ ਜੀ।
ਹੋਈ ਹੈ ਹੋ ਗਿਆ। ਕਿੰਨੇ ਟਾਈਮ ਦੇ ਵਿਆਹੀ ਹੈ ਇਹ?
ਤੇਰਾਂ ਸਾਲ ਹੋ ਗਏ। ਇਹਦੇ ਨਾਲ ਨਾ ਕਲੇਸ਼ ਸ਼ੁਰੂ ਤੋਂ ਰੱਖ ਰਹੇ ਸੀ। ਪਹਿਲਾਂ ਇਹ ਇੱਧਰ ਅੰਦਰਲੇ ਘਰ ਰਹਿੰਦੀ ਸੀ, ਇਹਦੀ ਇੱਕ ਜਠਾਣੀ ਆ, ਉਹਦੇ ਨਾਲ ਕਲੇਸ਼ ਉਹਦੇ ਪਿੱਛੇ ਸ਼ੁਰੂ ਤੋਂ ਸੀ ਇਹਨਾਂ ਦਾ। ਅ- ਅਸੀਂ ਉਹਨੂੰ ਸਮਝਾ ਦਿੰਦੇ, ਅਸੀਂ ਜਾਂਦੇ, ਦੋ ਵਾਰ ਪੰਚਾਇਤ ਵੀ ਲੈ ਕੇ ਗਿਆ ਸੀ। ਅਸੀਂ ਜਾਂਦੇ, ਅਸੀਂ ਕਹਿ ਦਿੰਦੇ ਸੀਗੇ ਵੀ ਚਲੋ ਕੋਈ ਨਾ, ਟਾਈਮ ਕੱਟੋ, ਬੱਚੇ ਪਾਲ ਲਓ ਆਪਦੇ, ਹਨਾ। ਸਾਨੂੰ ਐ ਨਹੀਂ ਪਤਾ ਸੀ। ਹੁਣ ਹਫਤਾ ਕੁੜੀ ਸਾਡੇ ਘਰ ਲਾ ਕੇ ਗਈ ਆ, ਬੜੀ ਖੁਸ਼ੀ ਨਾਲ ਗਈ ਹੈਗੀ ਉਹ, ਤੇ ਤੀਸਰੇ ਦਿਨ ਸਾਨੂੰ ਪ- ਪਤਾ ਲੱਗਦਾ ਵੀ ਉਹ ਮਾਰੇ ਦਿੱਤੀ। ਸਾਨੂੰ ਫੋਨ ਕਰਦੇ ਨੇ ਬਾਰਾਂ ਵਜੇ ਵਜੇ ਕ੍ਰਿਸ਼ਨ ਫੋਨ ਕਰਦਾ ਉਹਦਾ ਹਸਬੈਂਡ, ਕਹਿੰਦਾ ਸ- ਆ ਤੁਸੀਂ ਆ ਜਾਓ, ਅਮ, ਤੇ ਕਹਿੰਦਾ ਅ, ਉਹਨੇ ਸਾਡਾ ਕਹਿੰਦਾ ਦੋ- ਅ, ਦੋਹਾਂ ਦਾ ਕਹਿੰਦਾ ਕਲੇਸ਼ ਹੋਇਆ ਆਪਸ ਵਿੱਚ, ਥੋੜੀ ਮੋਟੀ ਤੂੰ ਮੈਂ ਹੋਈ ਆ, ਕਹਿੰਦਾ ਕਿਰਨ ਕਿਰਨਾਂ ਨੇ ਕੁਛ ਖਾ ਲਿਆ। ਅਸੀਂ ਉਹਨੂੰ ਬਾਰ-ਬਾਰ ਫੋਨ ਕਰਕੇ ਪੁੱਛ ਰਹੇ ਹਾਂ ਵੀ ਸਾਨੂੰ ਦੱਸੋ ਕੋਈ ਸੀਰੀਅਸ ਬਾਤ ਤਾਂ ਨਹੀਂ। ਉਹ ਕਹਿੰਦਾ ਨਹੀਂ, ਕੋਈ ਸੀਰੀਅਸ ਨਹੀਂ ਹੈਗੀ, ਕਿ ਬੋਲਦੀ ਆ। ਕਹਿੰਦਾ ਸਾਨੂੰ ਉਹਨਾਂ ਨੇ ਚੱਕਰਾਂ 'ਚ ਪਾ ਕੇ ਰੱਖਿਆ। ਸਾਨੂੰ ਕਹਿੰਦੇ ਖਨੌਰੀ ਅਸੀਂ ਨੇ ਦਾਖਲ ਕਰੀ ਆ ਕੁੜੀ। ਅਸੀਂ ਅਸੀਂ ਖਨੌਰੀ ਗਏ, ਖਨੌਰੀ ਪਹੁੰਚੇ, ਸਾਨੂੰ ਕਹਿੰਦੇ ਸਮਾਣੇ ਆ। ਅਸੀਂ ਸਮਾਣੇ ਗਏ, ਸਮਾਣੇ ਪਹੁੰਚੇ, ਸਾਨੂੰ ਕਹਿੰਦੇ ਪਾਤੜਾਂ, ਪਾਤੜਾਂ ਤੋਂ ਗਏ ਅਸੀਂ, ਸਾਨੂੰ ਕਹਿੰਦੇ ਗਲਾੜਾ। ਸਾਨੂੰ ਚਾਰ ਚੱਕਰਾਂ 'ਚ ਪਾ ਕੇ ਰੱਖਿਆ। ਅਸੀਂ ਜਿੰਨਾ ਟਾਈਮ ਉਹਦੀ ਡੈਥ ਨਹੀਂ ਹੋਈ, ਸਾਨੂੰ ਘਰੇ ਵੜਨ ਨਹੀਂ ਦਿੱਤਾ ਇਹਨਾਂ ਨੇ।
ਨਹੀਂ, ਕੀ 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 ਹੋਇਆ ਪਤਾ ਲੱਗਿਆ?
ਸਾਨੂੰ ਕੁਛ ਨਹੀਂ ਹਾਲੇ ਇਸ ਬਾਰੇ, ਪੋਸਟਮਾਰਟਮ ਦੀ ਰਿਪੋਰਟ ਦੱਸੂਗੀ ਵੀ ਕੀ ਹੋਇਆ ਕੀ ਨਹੀਂ ਹੋਇਆ।
ਤੁਹਾਨੂੰ ਕੋਈ ਸ਼ੱਕ ਹੈ
ਉਹਦੇ ਜ਼ਖਮ ਆ, ਦੋ ਦੰਦ ਟੁੱਟੇ ਹੋਏ, ਲਹੂ ਉਹਦੇ ਨਿਕਲ ਰਿਹਾ ਜੀ।
ਤੁਹਾਡਾ?
ਬਲਬੀਰ ਸਿੰਘ ਜੀ, ਕਿਰਨਪਾਲ ਕੌਰ, ਬਾਰਾਂ ਬਾਰਾਂ ਤੇਰਾਂ ਸਾਲ ਹੋ ਗਏ।
ਤੇ
ਅਸੀਂ ਕਹਿ ਕੇ ਆਉਂਦੇ ਹੁੰਦੇ ਅਸੀਂ ਖਟਕਾ ਕੇ ਆਉਂਦੇ ਤੇ ਮੈਂ ਕਿਹਾ ਭਾਈ ਕੁੱਟਮਾਰ ਹੁੰਦੀ ਹੈ ਮਾੜੀ ਮੋਟੀ, ਚੱਲ ਭਾਈ ਟਾਈਮ ਕੱਢ ਲਾ। ਉੱਪਰੋਂ ਦੀ ਹੋ ਕੇ ਜਦੋਂ ਨਾ ਵੀ ਇਹਨਾਂ ਨੇ ਟੱਪ ਕੋਈ ਚੱਕਦਾ ਕੰਮ ਬਸ ਧੋਖਾ।
ਕੱਲ ਕੀ ਸੁਨੇਹਾ ਗਿਆ ਤੁਹਾਡੇ ਕੋਲ?
ਸਾਡੇ ਕੋਲੇ ਬਾਰਾਂ ਸੁਨੇਹਾ ਤਾਂ ਸਾਡੇ ਕੋਲ ਸਾਡੇ ਕੋਲ ਤਾਂ ਬਾਰਾਂ ਵਜੇ ਸੁਨੇਹਾ ਗਿਆ ਵੀ ਅਸੀਂ ਮੈਂ ਦਵਾਈ ਪੀ ਲਈ, ਐ ਹੋ ਗਈ ਸੁਨੇਹਾ। ਉਦੋਂ ਬਾਅਦ ਜਿਹੜਾ ਸਾਡਾ ਵਿਚੋਲਾ ਸੀ, ਸਾਨੂੰ ਘਰੇ ਦੱਸ ਕੇ ਵੀ ਨਾ, ਇਹ ਤੜਕੇ ਸੁਨੇਹੀ ਸੱਤ ਵਜੇ ਲਾ ਲਿਆ ਛਾਜਲੀ ਤੋਂ, ਕਹਿੰਦਾ ਆ ਜੇ ਐਂ ਕਰਕੇ ਐ ਗੱਲ ਹੋ ਗਈ, ਤੂੰ ਉਰੇ ਆ ਜਾ, ਕੋਈ ਗੱਲਬਾਤ ਕਰਾਂਗੇ। ਛਾਜਲੀ ਨੂੰ ਦੱਸੀ ਦੱਸ ਕੇ ਨਾ ਆਈ ਹਜੇ। ਕਹਿੰਦੇ ਜਦੋਂ ਇਹਨਾਂ ਨੇ ਜਾ ਕੇ ਕੋਈ ਗੱਲਬਾਤ ਕ- ਹਾਂ, ਅਲੱਗ ਬਲ ਅਲੱਗ ਬੁਲਾ ਲਿਆ ਤੇ ਉੱਥੇ ਇਹ ਜਿਹੜਾ ਜਿਹੜਾ ਛੱਤਾ ਤੇ ਜਿਹੜਾ ਛੱਤਾ ਮਸ਼ੀਨ ਚਲਾਉਂਦੀ ਸੀ, ਇਹਦੀ ਘਰ 'ਚ ਉਹ ਬਣਾ ਰਿਹਾ ਸੀ ਲੱਕੜ ਦੇ ਚਗਾਠ, ਉੱਥੇ ਉਂਗਲਾਂ ਉਂਗਲਾਂ ਲਾਈ ਗਏ ਵੀ ਸਾਨੂੰ ਚਾਹ ਨਹੀਂ ਫੜਾਉਂਦੀ ਇਹ, ਸਾਨੂੰ ਰੋਟੀ ਫੜਾਉਂਦੀ।
ਤੇ ਤਾਂ ਕਹਿੰਦੇ ਸੀ ਪ੍ਰਾਹੁਣੇ ਨੇ ਤੁਹਾਡੇ ਫਿਰ ਉੱਥੇ ਫਿਰ ਕਿੱਥੇ ਝਗੜਾ ਫਿਰ ਕੀ ਹੋਇਆ ਇਹਨਾਂ ਦਾ?
ਸਾਡੀ ਗੁੜੀਆ ਅੱਠ ਕੁ ਦਿਨ ਜਵਾਕਾਂ ਨੂੰ ਮਿਲਾਉਣ ਵਾਸਤੇ ਛੁੱਟੀਆਂ ਕਰਕੇ ਘਰੇ ਵਗ ਗਈ ਮਿਲਣ ਵਾਸਤੇ। ਉਸ ਤੋਂ ਬਾਅਦ ਇਹਨਾਂ ਦਾ ਮੌਸਮਾਰਾ ਹੋ ਗਿਆ, ਸਾਨੂੰ ਤਾਂ ਇਹ ਐਂ ਕਰਦੀ ਆ, ਸਾਨੂੰ ਰੋਟੀ ਨਹੀਂ, ਸਾਨੂੰ ਚਾਹ ਨਹੀਂ, ਪਾਣੀ ਨਹੀਂ, ਮੈਨੂੰ ਐ ਨਹੀਂ ਕਰਦੀ, ਮੈਨੂੰ ਉਹ ਕਰਕੇ ਇਹਨਾਂ ਦੀ ਇਹਨਾਂ ਦੀ ਮਾਰਕੀਟ ਬਣ ਗਈ।
ਕੱਲ ਕੀ ਕੱਲ ਕੀ ਕੱਲ ਕੀ ਕੱਲ ਕੀ ਹੋਇਆ?
ਇਹਨਾਂ ਨੇ ਅਹ, ਕਰਕੇ ਗਰਮ ਉਤਾ ਕਰਕੇ ਇਹਨਾਂ ਨੇ ਗਿੱਟ ਮਿੱਟ ਸਾਰਿਆਂ ਨੇ ਝੋਕਾ ਬਸ ਅ, ਤੜਕੇ ਨੂੰ ਚੱਕ ਚਾਰ ਵਜੇ ਚੱਕਤਾ ਬਸ ਮਾਰ- ਮਾਰਤੀ।
ਕੀ ਹੋਇਆ? ਕੀ ਕੀ ਕਹਿਣਾ ਤੁਹਾਡਾ? ਕੀ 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 ਹੋਇਆ? ਤੁਸੀਂ ਜਾ ਕੇ ਦੇਖਿਆ ਕੀ ਹੋਇਆ ਸੀ ਉੱਥੇ?
ਦੇਖੋ ਜੀ, ਹੁਣ ਵਿੱਚ ਤਾਂ ਕੋਈ ਕਹਿੰਦਾ ਦਵਾਈ ਪੀ ਗਈ, ਵਿੱਚ ਸੱਟਾਂ ਬੁੜੀਆਂ ਦੱਸਦੇ ਨੇ ਕਿਸੇ ਦੇ ਕ- ਕੰਨ ਤੇ ਗਲਾਸ ਵੱਜਿਆ ਹੋਇਆ, ਕੰਚ ਦਾ ਗਲਾਸ ਦੱਸ- ਮੇਰਾ ਦੋਤਾ ਦੱਸ ਰਿਹਾ, ਮੇਰਾ ਦੋਤਾ ਕਹਿੰਦਾ ਮੇਰੀ ਮੰਮਾ ਦੇ ਗਲਾਸ ਮਾਰੇ।
ਕੀ ਕਹਿੰਦੇ?
ਬਾਕੀ ਬੁੜੀਆਂ ਨੇ ਦੱਸ ਪਤਾ ਦੇਖਿਆ ਇਹਨਾਂ ਨੇ ਕੁੱਟ ਮਾਰ ਦਿੱਤੀ, ਬਤਾਰੋ ਲੀਲ ਲੂਲ ਪਏ ਹੋਏ ਨੇ, ਗਰਦਨ 'ਚ ਵੀ ਲੀਲ ਪਿਆ ਹੈ।
ਠੀਕ।
ਵਰਖਾ ਰਾਵਾਂ ਜੀ, ਗੁਲਾੜ ਪਿੰਡ।
ਕਿੱਥੇ ਰਹਿੰਦੇ ਹੋ? ਇਹ ਜਿਹੜਾ ਘਰ ਜਿਹੜਾ ਮੁੰਡਾ ਅਹ ਕੁੜੀ ਦਾ ਥੋੜਾ ਮਤਲਬ ਭਤੀਜਾ ਲੱਗਦਾ, ਨਾਲ ਥੋੜੇ ਘਰ ਦੇ ਨੇੜੇ ਹੈ।
ਕਰਤਾ ਜੀ ਫਰਕ ਨਾਲ ਆ। ਵੈਸੇ ਗੱਲਬਾਤ ਸੁਣੀ ਆ ਜੀ ਵੀ ਇਹ ਇਸ ਤਰ੍ਹਾਂ ਇਸ ਤਰ੍ਹਾਂ ਵੀ ਉਹ ਜਦੋਂ ਕਣੀਆਂ ਆਈਆਂ ਨੇ, ਮੀਂਹ ਆਇਆ, ਕੱਪੜੇ ਸੁੱਕਣੇ ਪਾਏ ਹੋਏ ਸੀ ਬਾਹਰ। ਉਹਨੂੰ ਮੁੰਡੇ ਨੂੰ ਕਹਿੰਦੀ ਵੀ ਕੱਪੜੇ ਲਾ ਲਿਆ। ਉਹ ਜੀ ਕੱਪੜੇ ਲਾ ਲਿਆ, ਕੁਛ ਗਿੱਲੇ ਹੋ ਗਏ, ਕੁਛ ਸੁੱਕੇ ਲਾ ਲਏ। ਉਹ ਕੱਪੜੇ ਕਹਿੰਦੇ ਤੂੰ ਕੱਪੜੇ ਨਹੀਂ ਲਾਏ, ਤੂੰ ਇੱਥੇ ਗੱਲਾਂ ਕਰੀ ਜਾਂਦਾ।
ਅੱਛਾ, ਉਹਨੇ ਗਰਮਾ ਗਰਮੀ ਹੋ ਗਈ।
ਉਹ ਹਾਂ, ਉਹ ਕਹਿੰਦਾ ਕੋਈ ਨਹੀਂ, ਫਿਰ ਸੁੱਕ ਜਾਣਗੇ ਤਾਂ ਆਪਾਂ ਫਿਰ ਸੁੱਕਣੇ ਪਾ ਦਾਂਗੇ। ਤੇ ਉੱਥੇ ਜੀ ਉਹ ਗਰਮੋ ਗਰਮੀ ਹੋ ਗਈ। ਉਹਨੇ ਜੀ ਪਹਿਲਾਂ ਹੀ ਮਤਲਬ ਦਵਾਈ ਘੋਲ ਕੇ ਰੱਖੀ ਹੋਈ ਸੀ, ਉਹਨੇ ਜੀ ਚੱਕ ਕੇ ਮੂੰਹ ਤੇ ਲਾ ਲਈ।
ਉਹ ਕਿਹੜੀ ਦਵਾਈ ਪਤਾ ਲੱਗਿਆ ਕੁਛ, ਕਿਹੜੀ ਦਵਾਈ ਪੀਤੀ ਉਹਨੇ?
ਮੇਰੇ ਖਿਆਲ ਜੀ ਚੂਹਿਆਂ ਵਾਲੀ ਦੱਸਦੇ ਨੇ, ਤੇ ਮੈਂ ਤਾਂ ਆਪ ਨਹੀਂ ਦੇਖੀ। ਦੇਖੋ, ਚੂਹਿਆਂ ਵਾਲੀ ਦਵਾਈ ਸੀ। ਤੇ ਉਹ ਜਦੋਂ ਚੂਹਿਆਂ ਵਾਲੀ ਦਵਾਈ ਕੇ ਉਹਦਾ ਚਾਚਾ ਜਾ ਰਿਹਾ ਸੀਗਾ, ਉਰੇ ਛਾਜਲੀ ਰਹਿੰਦਾ ਸੀ। ਉਹ ਕਹਿੰਦੀ ਵੀ ਚਾਚਾ ਮੈਂ ਤਾਂ ਆਪਦਾ ਕੰਮ ਕਰ ਲਿਆ। ਕਹਿੰਦਾ ਕੰਮ ਕਰ ਲਿਆ। ਉਹਨੇ ਜੀ ਐ ਥੱਪੜ ਮਾਰਿਆ, ਗਲਾਸ ਦੇ ਮੂੰਹ ਤੇ ਲੱਗੇ ਹੋਏ ਸੀ। ਦੋ ਘੁੱਟਾਂ ਉਹ ਪੀ ਪੀ ਗਈ, ਪਤਾ ਨਹੀਂ ਜੀ ਤਿੰਨ ਪੀ ਗਈ, ਪਰਮਾਤਮਾ ਨੂੰ ਪਤਾ। ਚਲੋ ਜਦੋਂ ਥੱਪੜ ਜਾ ਮਾਰਿਆ, ਉਹ ਥੱਲੇ ਡਿੱਗ ਗਿਆ। ਤੇ ਬਸ ਉਹ ਇੰਨੇ 'ਚ ਫਿਰ ਗੱਡੀ 'ਚ ਲੈ ਕੇ ਪਾ ਕੇ ਜੀ ਖਨੌਰੀ। ਖਨੌਰੀ ਵਾਲੇ ਕਹਿੰਦੇ ਜੀ ਇਹਨੂੰ ਉੱਥੇ ਲੈ ਜਾਓ ਸਮਾਣੇ। ਇਹਨਾਂ ਨੂੰ ਫੋਨ ਕਰਤਾ ਵੀ ਤੁਸੀਂ ਖਨੌਰੀ ਆ ਜਾਓ। ਜਦੋਂ ਗਾਹਾਂ ਆਏ, ਉਹਨਾਂ ਨੇ ਇੱਥੇ ਰਾਈਫਲ ਕਰਤੀ। ਫਿਰ ਇਹਨਾਂ ਨੇ ਫੋਨ ਕਰਿਆ ਵੀ ਤੁਸੀਂ ਸਮਾਣੇ ਆ ਜਾਓ। ਜਦੋਂ ਜੀ ਉਹ ਸਮਾਣੇ ਪਾਤੜਾਂ ਆਏ ਨੇ ਨਾ ਜੀ, ਸਾਨੂੰ ਤਾਂ ਕੋਈ ਅੱਜ ਤੱਕ ਸੁਣੀ ਨਹੀਂ, ਦੋ ਜਵਾਕਾਂ ਦੀ ਮਾਂ ਹੋ ਗਈ।
ਠੀਕ।
ਇਹ ਗੁਲਾਬ ਵੀ ਹੈ ਸਰ।
ਹਾਂ, ਕੀ ਨਾਮ ਹੈ ਲੜਕੀ ਦਾ?
ਲੜਕੀ ਦਾ ਮ੍ਰਿਤਕ ਪ- ਕਿਰਨਪਾਲ ਕੌਰ।
ਹਾਂ, ਕੀ ਬਿਆਨ ਲਿਆ ਲੜਕੀ ਕੇ ਪਰਿਵਾਰ ਵੱਲੋਂ?
ਇਹਨਾਂ ਦੇ ਡੈਡੀ ਦੇ ਬਿਆਨ ਤੇ ਪਰਚਾ ਦਰਜ ਹੋ ਗਿਆ ਜੀ।
ਡੈਡੀ ਦਾ ਨਾਮ?
ਡੈਡੀ ਦਾ ਨਾਮ ਹੈਗਾ ਜੀ ਬਲਵੀਰ ਸਿੰਘ, ਪੁੱਤਰ ਧਰਮ ਸਿੰਘ, ਵਾਸੀ ਪਿੰਡ ਛਾਜਲੀ ਜੀ।
ਹਾਂ, ਕੀ ਬਿਆਨ ਲਿਖਾਇਆ ਇਹਨਾਂ ਨੇ?
ਇਹਨਾਂ ਨੇ ਲਿਖਾਇਆ ਵੀ ਜਿਹੜੀ ਸਾਡੀ ਲੜਕੀ ਸੀ ਗੁਲਾੜ ਵਿਆਹੀ ਹੋਈ ਸੀਗੀ ਕਰਨੈਲ ਸਿੰਘ ਨਾਲ, ਜੋ ਇਹਨੂੰ ਤੰਗ ਪਰੇਸ਼ਾਨ ਕਰਦੇ ਸੀ ਕਰਨੈਲ ਸਿੰਘ ਵਗੈਰਾ ਇਹਦੇ ਭਰਾ ਸੀ ਵਿੱਚ ਨਾਲ, ਜਿਹਨੂੰ ਦੁਖੀ ਹੋ ਕੇ ਇਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ।
ਹੂੰ ਹੂੰ ਹੁਣ ਕਿਹੜੀ ਧਾਰਾ ਦੇ ਤਹਿਤ ਮੁਕੱਦਮਾ ਦਰਜ ਹੋਇਆ ਹੈ?
ਇਹ ਸਰ ਤਿੰਨ ਸੌ ਛੇ।
ਤੇ ਹੁਣ ਕੀ ਕਾਰਵਾਈ, ਪੋਸਟਮਾਰਟਮ ਕਰਾ?
ਉਹਨਾਂ ਨੇ ਪੋਸਟਮਾਰਟਮ ਕਰਾ ਕੇ ਅਗਲੀ ਕਾਰਵਾਈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.